ਸੱਤ ਤੇ ਨਾਲ ਅਹ, ਫਾਇਰ ਵੀ ਜਿਹੜਾ ਇੱਕ ਪਿਆ ਖਾਲੀ ਖੋਲ ਵੀ ਆ। ਇਹ ਗੱਡੀ ਜਿਹੜੀ ਕਨੈਕਟਰ ਸਾਈਡ ਤੇ ਗੋਲੀ ਲੱਗੀ ਹੋਈ ਸੀ। ਤਾਂ ਵੱਡੀ ਗੱਲ ਸਾਹਮਣੇ ਕਿ ਇਹ ਵੀ ਆਈ ਹੈ, ਜਿਹੜੇ ਆਰਮੀ ਦੇ ਵਿੱਚ ਦੋ ਜਵਾਨ ਜਿਹੜੇ ਹੈਗੇ ਸੀ, ਮੌਜੂਦਾ ਜੌਬ ਕਰਦੇ ਆ ਡਿਊਟੀ ਤੇ, ਉਹਨਾਂ ਨੇ ਉਹਨਾਂ ਦੇ ਵਿੱਚੋਂ ਇੱਕ ਜਾਣੇ ਨੇ ਜਿਹੜੀ ਰਫਲ ਚੋਰੀ ਕੀਤੀ ਸੀ, ਏ ਕੇ ਸੰਤਾਲੀ ਚੋਰੀ ਕਰਕੇ ਆਪਦੀ ਯੂਨਿਟ ਚੋਂ ਲੈ ਕੇ ਆਇਆ ਸੀ, ਜਿਹਦੇ ਨਾਲ ਇਹ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਸੀ। ਇਸ ਤੋਂ ਪਹਿਲਾਂ ਅ, ਆਦੇਸ਼ ਹਸਪੀਟਲ ਇੱਕ ਗ੍ਰੀਨ ਹੋਟਲ ਦੇ ਵਿੱਚ ਵੜ ਕੇ ਇਹਨਾਂ ਨੇ ਕੈਸ਼ ਵੀ ਉੱਥੋਂ ਖੋਹ ਕੇ ਲੈ ਕੇ ਗਏ, ਲੁੱਟ ਕੇ ਲੈ ਕੇ ਗਏ ਆ। ਤੇ ਤਕਰੀਬਨ ਪੰਦਰਾਂ ਵੀਹ ਗੱਡੀਆਂ ਜਿਹੜੀਆਂ ਪੁਲਿਸ ਦੀਆਂ ਮੌਕੇ ਤੇ ਘੇਰਾਬੰਦੀ ਕੀਤੀ ਗਈ ਸੀ ਇਸ ਜਗ੍ਹਾ ਤੇ। ਇਹ ਜਗ੍ਹਾ ਹੈਗੀ ਆ ਜਿਹੜੀ ਭੁੱਚੋ ਅ, ਡੇਰਾ, ਡੇਰੇ ਦੇ ਗੇਟ ਤੋਂ, ਰੂਮੀ ਵਾਲੇ ਡੇਰੇ ਤੋਂ ਗੇਟ ਤੋਂ ਸਾਹਮਣੇ ਲਵੇਰੀਸਰ ਗੁਰਦੁਆਰਾ, ਇਤਿਹਾਸਕ ਗੁਰਦੁਆਰਾ, ਉਸ ਰੋਡ ਦੇ ਉੱਪਰ ਬਿਲਕੁਲ ਰਿੰਗ ਰੋਡ ਦੇ ਨਾਲ ਇਹ ਖਾਲੀ ਜਗ੍ਹਾ ਜਿੱਥੇ ਇਹ ਘੇਰੇ ਗਏ ਸੀ। ਤਾਂ ਬਿਲਕੁਲ ਜਿਹੜੇ ਮਾੜੇ ਅਨਸਰਾਂ ਦਾ ਹਾਲ ਇਹੀ ਹੋਣਾ ਜੀ, ਚਾਹੇ ਉਹ ਕਿਡਨੈਪਰ ਆ, ਚਾਹੇ ਉਹ ਨਸ਼ਾ ਤਸਕਰ ਆ, ਕਿਉਂਕਿ ਹੁਣ ਸਰਕਾਰ ਸਖਤ ਆ, ਪੁਲਿਸ ਸਖਤ ਆ। ਤਾਂ ਕੱਲ੍ਹ ਇਨਕਾਊਂਟਰ ਵੀ ਕੀਤਾ ਗਿਆ ਸੀ ਇੱਕ ਬੰਦੇ ਨੂੰ, ਜਿਹੜਾ ਕਿਡਨੈਪਰ ਸੀ ਜਿਹੜਾ ਮਾਰਿਆ ਗਿਆ ਸੀ। ਤਾਂ ਹੁਣ ਪੁਲਿਸ ਆ ਜਿਹੜੀ ਬਿਲਕੁਲ ਸਖਤੀ ਕੀਤੀ ਜਾ ਰਹੀ ਹੈ ਉੱਥੇ, ਜਿੱਥੇ ਨਸ਼ਾ ਤਸਕਰ ਆ ਜਿਹੜੇ, ਉਹਨਾਂ ਨੂੰ ਵੀ ਬਖਸ਼ਿਆ ਨਹੀਂ ਜਾਊਗਾ, ਉਹਨਾਂ ਤੇ ਵੀ ਵੱਡੀ ਕਾਰਵਾਈ ਹੈ ਜਿਹੜੀ ਕੀਤੀ ਜਾਊਗੀ। ਤਾਂ ਇਸ ਤਰ੍ਹਾਂ ਹੀ ਪੁਲਿਸ ਆ ਜਿਹੜੀ ਕਰਦੀ ਰਹੇ, ਤਾਂ ਇਸ ਤਰ੍ਹਾਂ ਦੇ ਜਿਹੜੇ ਮਾੜੇ ਅਨਸਰ ਆ ਉਹ ਸਿਰ ਨਹੀਂ ਚੱਕ ਸਕਣਗੇ, ਤਾਂ ਜੋ ਪੰਜਾਬ ਦੇ ਲੋਕ ਅਮਨ ਤੇ ਚੈਨ ਨਾਲ ਜਿਹੜਾ ਆਪਦੇ ਪੰਜਾਬ 'ਚ ਜ਼ਿੰਦਗੀ ਬਤੀਤ ਕਰ ਸਕਦੇ ਆ। ਤਾਂ ਜ਼ਰੂਰ ਇਸ ਤਰ੍ਹਾਂ ਦੀਆਂ ਕਾਰਵਾਈਆਂ ਹੋਣੀਆਂ ਵੀ ਚਾਹੀਦੀਆਂ। ਤੇ ਬਾਕੀ ਅ, ਜਿਹੜੇ ਸਾਡੇ ਦਰਸ਼ਕ ਆ ਜ਼ਰੂਰ ਦੱਸਣ ਵੀ ਇਹ ਜਿਹੜਾ ਪੁਲਿਸ ਨੇ ਅ, ਕੰਮ ਕੀਤਾ ਵਧੀਆ ਕੀਤਾ। ਤਾਂ ਜ਼ਰੂਰ ਜੇ ਕੰਮ ਵਧੀਆ ਕੀਤਾ ਤਾਂ ਪੁਲਿਸ ਦਾ ਧੰਨਵਾਦ ਵੀ ਕਰਨਾ ਜ਼ਰੂਰੀ ਹੈ। ਤਾਂ ਲਗਾਤਾਰ ਇਹ ਜਿਹੜੀਆਂ ਦੋ ਤਿੰਨ ਵਾਰਦਾਤਾਂ ਕੀਤੀਆਂ ਸੀ, ਤਾਂ ਉਹਦਾ ਅੰਜਾਮ ਆ ਜਿਹੜਾ ਉਹ ਹੁਣ ਭੁਗਤ ਰਹੇ ਆ ਮਾੜੇ ਅਨਸਰ। ਤਾਂ ਬੰਦੇ ਆ ਜਿਹੜੇ ਇੱਥੇ ਫੜੇ ਹੋਏ ਆ ਇਸ ਗੱਡੀ ਦੇ ਵਿੱਚ ਹੀ, ਤਿਰਾਸੀ ਸਤਾਰਾਂ ਨੰਬਰ ਜਿਹੜੀ ਇਹ ਸ਼ੈਵਰੇਟ ਵਾਲਿਆਂ ਦੀ ਗੱਡੀ ਹੈ, ਇਸ ਗੱਡੀ ਦੇ ਵਿੱਚ ਰਾਉਂਡ ਅਪ ਕੀਤੇ ਹੋਏ ਆ ਛੇ ਬੰਦੇ। ਇਹ ਉਹੀ ਛੇ ਬੰਦੇ ਸਨ ਜਿਨ੍ਹਾਂ ਨੇ ਪਿਛਲੇ ਦਿਨੀ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੁੰਦੀ ਹੈ ਇਹਨਾਂ ਦੀ, ਕੈਮਰਿਆਂ ਦੇ ਵਿੱਚ ਸੀਸੀਟੀਵੀ ਕੈਮਰਿਆਂ ਦੀ ਫੁਟੇਜ, ਜਿੱਥੇ ਏ ਕੇ ਸੰਤਾਲੀ ਲੈ ਕੇ ਇੱਕ ਹੋਟਲ ਦੇ ਵਿੱਚ ਵੜਦੇ ਆ, ਉਸ ਤੋਂ ਬਾਅਦ ਫਾਇਰ।
ਤਾਂ ਡਰਾ ਕੇ ਹੋਟਲ ਦੇ ਵਿੱਚੋਂ ਕੈਸ਼ ਲੁੱਟ ਕੇ ਲੈ ਜਾਂਦੇ ਆ। ਇਹ ਗੱਡੀ ਤੇ ਫਾਇਰ ਹੈ ਜਿਹੜਾ ਉਹਨਾਂ ਦੇ ਵੀ ਲੱਗਿਆ ਤੇ ਪੁਲਿਸ ਦੀ ਗੱਡੀ ਤੇ ਵੀ ਫਾਇਰਿੰਗ ਹੋਈ ਆ। ਤੇ ਇਹ ਪਿਕਅਪ ਡਾਲਾ ਕਹਿ ਸਕਦੇ ਹਾਂ, ਇਹ ਫਾਇਰਿੰਗ ਹੋਈ ਹੈ, ਇਹ ਪੁਲਿਸ ਤੇ ਫਾਇਰਿੰਗ ਕੀਤੀ ਗਈ। ਇਹ ਜਦੋਂ ਪੁਲਿਸ ਤੇ ਫਾਇਰਿੰਗ ਕੀਤੀ, ਤੁਸੀਂ ਇੱਥੇ ਗੱਡੀ 'ਚ ਸੀ?
ਹਾਂਜੀ।
ਅੱਛਾ, ਇਹ ਤੁਸੀਂ ਡਰਾਈਵਿੰਗ ਕਰ ਰਹੇ ਸੀ ਗੱਡੀ? ਅ, ਗੋਲੀ ਤਾਂ ਨਹੀਂ ਲੱਗੀ ਤੁਹਾਡੇ?
ਨਹੀਂ, ਮੇਰੇ ਨਹੀਂ।
ਬਚਤ ਰਹਿ ਗਈ। ਅੱਛਾ, ਇਹ ਗੱਡੀ ਹੈ ਜਿਹੜੀ ਪੁਲਿਸ ਦੀ।